ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ ਇੰਸਟਾਗ੍ਰਾਮ ਪੇਜ sell in punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ 7-8 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ WhatsApp number 'ਤੇ ਸੰਪਰਕ ਕਰੋ। WhatsApp ਦਾ ਨੰਬਰ ਤੇ ਇੰਸਟਾਗ੍ਰਾਮ ਪੇਜ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।
ਹਾਂਜੀ, tractor ਵਿਕਾਊ, ਮਹਿੰਦਰਾ 265 DI, model 1997, engine gear okay, ਅਗਲੇ ਟਾਇਰ ਨਵੇਂ, ਪਿਛਲੇ ਟਾਇਰ 50% ਆ। ਕੀਮਤ ਸਿਰਫ 1,25,000 ਰੁਪਏ। ਏਰੀਆ ਜਲਾਲਪੁਰ, ਪਾਤੜਾਂ, ਪਟਿਆਲਾ। ਸੰਪਰਕ ਕਰੋ 95925 83874, 95925 83874।